ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਜੀ ਆਪਣਾ ਇੱਕ ਹੋਰ ਨਵਾਂ vlog. ਤੇ ਅੱਜ ਬਣਾਵਾਂਗੇ ਆਪਾਂ ਚੁਕੰਦਰ ਤੇ ਗਾਜਰ ਦੀ ਕਾਂਜੀ। ਇਹ ਜੀ ਮੈਨੂੰ ਸਿਖਾਈ ਸੀਗੀ ਨਿੱਤਿਆਨੰਦਮ ਸ਼੍ਰੀ ਜੀ ਨੇ, ਵੈਦ ਆ ਬਹੁਤ ਵੱਡੇ, ਤੇ ਉਹਨਾਂ ਦਾ YouTube channel ਵੀ ਹੈ ਨਿੱਤਿਆਨੰਦਮ ਸ਼੍ਰੀ। ਮੈਂ ਉਹਨਾਂ ਨਾਲ ਮਿਲੀ ਹਾਂ ਦੋ ਤਿੰਨ ਵਾਰ ਤੇ ਉਹਨਾਂ ਨੇ ਮੈਨੂੰ ਸਿਹਤ ਨੂੰ ਲੈ ਕੇ ਬਹੁਤ ਹੀ ਵਧੀਆ, ਮਤਲਬ ਕਿ ਟਿਪਸ ਦੱਸੇ ਸੀਗੇ ਇੱਦਾਂ ਦੇ ULCERATIVE COLITIS ਤੇ IBS D ਬਾਰੇ। ਤੇ ਉਹਨਾਂ ਦਾ ਆਸ਼ਰਮ ਪਹਿਲਾਂ ਸਾਡੇ ਲਾਗੇ ਹੀ ਹੁੰਦਾ ਸੀਗਾ ਦੁੱਗਰੀ ਵਿੱਚ, ਅੰਮ੍ਰਿਤਸਰ ਤੋਂ ਪਹਿਲਾਂ ਆਉਂਦੀ ਆ ਦੁੱਗਰੀ। ਫਿਰ ਉਹ ਸ਼ਿਫਟ ਕਰ ਗਏ ਸੀਗੇ ਵਰਿੰਦਾਵਨ। ਤਾਂ ਸੋ ਉਸ ਤੋਂ ਬਾਅਦ ਮੈਂ ਉਹਨਾਂ ਨਾਲ ਨਹੀਂ ਮਿਲ ਪਾਈ। ਕੁਛ ਟਾਈਮ ਉਹਨਾਂ ਦਾ, ਮਹੀਨਾ 2 ਮਹੀਨੇ ਉਹਨਾਂ ਕੋਲੋਂ ਮੇਰਾ ਟਰੀਟਮੈਂਟ ਚੱਲਿਆ ਸੀ ਤੇ ਜਿਹਦੇ ਨਾਲ ਮੈਨੂੰ ਬਹੁਤ ਹੀ ਰਾਹਤ ਮਿਲੀ ਸੀ। ਤੇ ਉਸ ਟਾਈਮ ਉਹਨਾਂ ਨੇ ਮੈਨੂੰ ਇਹ ਵਾਲੀ ਕਾਂਜੀ ਬਣਾਉਣੀ ਦੱਸੀ ਸੀ। ਉਹਨਾਂ ਨੇ ਆਪਣੇ ਚੈਨਲ 'ਤੇ ਵੀ ਪਾਈ ਹੋਈ ਆ ਤੇ ਹੁਣ ਤਾਂ ਬਹੁਤ ਹੀ ਇਹ ਵਾਇਰਲ ਹੈ, YouTube 'ਤੇ ਬਹੁਤ ਲੋਕ ਬਣਾਉਂਦੇ ਆ, ਪਰ ਮੈਂ ਹਰ ਸਾਲ ਬਣਾ ਕੇ ਯੂਜ਼ ਕਰਦੀ ਹਾਂ। ਤੇ IBS D ਤੇ ULCERATIVE COLITIS ਨੂੰ ਇਹਦੇ ਨਾਲ ਮੈਨੂੰ ਬਹੁਤ ਹੀ ਫਰਕ ਪਿਆ ਸੀਗਾ, ਖਾਸ ਕਰ IBS D ਨੂੰ, ਕਿਉਂਕਿ ਮੈਨੂੰ ਹਮੇਸ਼ਾ ਡਾਇਰੀਆ ਰਹਿੰਦਾ ਸੀਗਾ ਤੇ ਉਹਨੂੰ ਬਹੁਤ ਹੀ ਜ਼ਿਆਦਾ ਫਰਕ ਪਿਆ ਸੀ। ਤੇ ਜੀ ਆਪਾਂ ਚੁਕੰਦਰ ਤੇ ਗਾਜਰਾਂ ਲੈ ਲਈਆਂ। ਵੈਸੇ ਮੈਂ ਕਾਲੀ ਗਾਜਰ ਦੀ ਕਾਂਜੀ ਬਣਾਉਂਦੀ ਹੁੰਦੀ ਹਾਂ ਤੇ ਕਾਲੀਆਂ ਗਾਜਰਾਂ ਮਿਲੀਆਂ ਨਹੀਂ ਸੀ। ਕਿਸੇ ਦਿਨ ਮੰਡੀ ਜਾਵਾਂਗੇ, ਉੱਥੋਂ ਲੈ ਕੇ ਆਵਾਂਗੇ। ਤੇ ਸੋ ਆਪਾਂ ਬੀਟ ਰੂਟ ਤੇ ਇਹ ਵਾਲੀਆਂ ਗਾਜਰਾਂ ਦੀ ਹੀ ਕਾਂਜੀ ਬਣਾਵਾਂਗੇ। ਇਹ ਲੈ ਲਈ ਜੀ ਮੈਂ ਪੀਲੀ ਸਰ੍ਹੋਂ। ਬਹੁਤ ਸਾਰੇ ਲੋਕ ਪੀਲੀ ਸਰ੍ਹੋਂ ਨਹੀਂ ਯੂਜ਼ ਕਰਦੇ, ਉਹ ਰਾਈ ਜਿਹੜੀ ਉਹ ਯੂਜ਼ ਕਰ ਲੈਂਦੇ ਆ। ਰਾਈ ਨਹੀਂ ਯੂਜ਼ ਕਰਨੀ, ਪੀਲੀ ਸਰ੍ਹੋਂ ਯੂਜ਼ ਕਰਨੀ ਆ, ਜਿਹਨੂੰ ਸੇਤੀ ਸਰ੍ਹੋਂ ਵੀ ਕਹਿ ਦਿੰਦੇ ਆ। ਇੱਧਰ ਮੇਰੇ ਮੋਟੂ ਸੇਠ ਕਰੇਲੇ ਬਣਾ ਕੇ ਹਟੇ ਸੀ, ਕਹਿੰਦੇ ਮੈਂ ਆਪਣੇ ਤਰੀਕੇ ਨਾਲ ਬਣਾਉਣੇ ਕਰੇਲੇ, ਇਹ ਬਣਾਏ ਸੀ ਇਹਨਾਂ ਨੇ। ਤੇ ਇਹਨੂੰ ਸੇਤੀ ਸਰ੍ਹੋਂ ਵੀ ਕਹਿ ਦਿੰਦੇ ਆ, ਉਹ ਲੈਣੀ ਆ। ਤੇ ਇਹਨੂੰ ਆਪਾਂ ਕਰ ਲਿਆ ਜੀ ਰੋਸਟ, ਥੋੜ੍ਹਾ ਥੋੜ੍ਹਾ ਰੋਸਟ ਕਰ ਲੈਣਾ। ਰੋਸਟ ਕਰਕੇ ਆਪਾਂ ਇਹਨੂੰ ਫਿਰ ਦਰਦਰਾ ਜਿਹਾ ਜਿਹੜਾ ਉਹਨੂੰ ਪੀਸ ਲੈਣਾ, ਮਤਲਬ ਕਿ ਇਹਦਾ ਪਾਊਡਰ ਨਹੀਂ ਬਣਾਉਣਾ, ਇਹਨੂੰ ਦਰਦਰਾ ਜਿਹਾ ਜਿਹੜਾ ਉਹ ਪੀਸਣਾ। ਤੇ ਬਹੁਤ ਲੋਕ ਇਸ ਕਾਂਜੀ ਦੇ ਵਿੱਚ ਕਾਲਾ ਲੂਣ ਵੀ ਪਾਉਂਦੇ ਆ ਤੇ ਮਿਰਚ ਵੀ ਪਾਈ ਜਾਂਦੇ ਆ, ਪਰ ਨਹੀਂ, ਇਹ ਚੀਜ਼ਾਂ ਨਹੀਂ ਪਾਉਣੀਆਂ। ਜੇ ਤਾਂ ਤੁਹਾਨੂੰ ਕੋਈ ਹੈਲਥ ਪ੍ਰੋਬਲਮ ਆ, ਜਿੱਦਾਂ ਕਿ ULCERATIVE COLITIS, IBS D ਜਾਂ ਹੋਰ ਵੀ ਕੋਈ ਪੇਟ ਦੀਆਂ ਪ੍ਰੋਬਲਮਸ ਆ, ਤਾਂ ਫਿਰ ਤਾਂ ਤੁਸੀਂ ਇਹਨੂੰ ਬਿਲਕੁਲ ਸਿੰਪਲ ਬਣਾਓ। ਬਿਲਕੁਲ ਵੀ ਇਹਦੇ ਵਿੱਚ ਮਿਰਚ ਨਾ ਪਾਓ, ਨਾ ਕਾਲੀ ਮਿਰਚ ਅਤੇ ਨਾ ਹੀ ਲਾਲ ਮਿਰਚ। ਇਹਦੇ ਵਿੱਚ ਬਸ ਇਹ ਵਾਲੀ ਰਾਈ, ਸੌਰੀ, ਸੇਤੀ ਸਰ੍ਹੋਂ ਆ ਜਿਹੜੀ, ਇਹਨੂੰ ਦਰਦਰਾ ਜਿਹਾ ਕੁੱਟ ਲਓ, ਇਹਨੂੰ ਪਾਉਣਾ ਵਾ। ਤੇ ਜਸਟ ਇੱਕ ਸੇਂਧਾ ਨਮਕ ਪਾ ਲਓ ਜਾਂ ਪਿੰਕ ਸਾਲਟ ਪਾ ਲਓ, ਉਹ ਪਾਉਣਾ ਬਸ। ਇਸ ਤੋਂ ਇਲਾਵਾ ਹੋਰ ਕੁਛ ਵੀ ਤੁਸੀਂ ਇਸ ਕਾਂਜੀ ਦੇ ਵਿੱਚ ਨਹੀਂ ਪਾਉਣਾ, ਜੇ ਤੁਸੀਂ ਇਹਨੂੰ ਬੈਨੀਫੀਸ਼ੀਅਲ ਬਣਾਉਣਾ ਚਾਹੁੰਦੇ ਆ। ਤੇ ਜੇ ਤੁਸੀਂ ਇਹਨੂੰ ਸਵਾਦ ਦੇ ਹਿਸਾਬ ਨਾਲ ਖਾਣਾ ਚਾਹੁੰਦੇ, ਕਾਲੀ ਮਿਰਚ ਪਾ ਲਈ, ਕਾਲਾ ਲੂਣ ਵੀ ਪਾ ਲਿਆ, ਕਾਲੀ ਮਿਰਚ ਵੀ ਪਾ ਲਈ, ਤਾਂ ਫਿਰ ਤੁਹਾਨੂੰ ਇਹਦਾ, ਕਾਲੀ ਮਿਰਚ ਨਾਲ ਤਾਂ ਕੋਈ ਵੀ ਤੁਹਾਨੂੰ ਇਹਦਾ ਬੈਨੀਫਿਟ ਨਹੀਂ ਹੋਊਗਾ, ਸੌਰੀ, ਲਾਲ ਮਿਰਚ ਨਾਲ। ਤੇ ਸੋ ਇੱਦਾਂ ਸਿੰਪਲ ਕਾਂਜੀ ਬਣਾਓ। ਮੈਂ ਬਹੁਤ ਟਾਈਮ ਯੂਜ਼ ਕੀਤੀ ਆ। I think ਉਹਨਾਂ ਨੂੰ ਇੱਥੋਂ ਸ਼ਿਫਟ ਹੋਇਆਂ ਨੂੰ 4-5 ਸਾਲ ਹੋ ਗਏ, ਵਰਿੰਦਾਵਨ ਸ਼ਿਫਟ ਹੋਇਆਂ ਨੂੰ, ਤੇ 4-5 ਸਾਲ ਹੋ ਗਏ ਮੈਨੂੰ ਇਹ ਕਾਂਜੀ ਬਣਾ ਕੇ ਪੀਂਦੇ ਹੋਏ।
ਤੇ ਬਹੁਤ ਹੀ ਵਧੀਆ ਉਹ ਗੱਲਾਂ ਦੱਸਦੇ। ਤੁਸੀਂ ਵੀ ਉਹਨਾਂ ਦਾ ਚੈਨਲ ਨਿਤਿਆਨੰਦਮ ਸ਼੍ਰੀ ਜਿਹੜਾ ਉਹ ਖੋਲ੍ਹ ਕੇ ਦੇਖਿਓ। ਤੇ ਵੈਦ ਆ ਉਹ, ਸਾਧੂ ਸੰਤ ਆ। ਤੇ ਹੁਣ ਇਸ ਟਾਈਮ ਉਹਨਾਂ ਦਾ ਵਰਿੰਦਾਵਨ ਦੇ ਵਿੱਚ ਉਹਨਾਂ ਨੇ ਆਪਣਾ ਯੋਗ ਆਸ਼ਰਮ ਜਿਹੜਾ ਉਹ ਖੋਲ੍ਹਿਆ ਹੋਇਆ। ਤੇ ਮੈਂ ਤੇ ਉਹਨਾਂ ਕੋਲ ਜਿੰਨੀ ਵਾਰ ਵੀ ਗਈ ਹਾਂ ਤੇ ਉਹਨਾਂ ਨੇ ਮੈਨੂੰ ਬਹੁਤ ਹੀ ਵਧੀਆ ਗੱਲਾਂ ਦੱਸੀਆਂ ULCERATIVE COLITIS ਤੇ IBS D ਦੇ ਵਿੱਚ ਕਿਹੜੇ ਪਰਹੇਜ਼ ਕਰੋ ਤੇ ਕਿੱਦਾਂ। ਤੇ ਇਹ ਜੀ ਕਾਂਜੀ ਮੈਂ ਪਾ ਲਿਆ ਇਹਦੇ ਵਿੱਚ ਪਾਣੀ। ਮੈਂ ਫਿਲਟਰ ਦਾ, ਫਿਲਟਰ ਥੋੜ੍ਹਾ ਪਾਣੀ ਸਹੀ ਨਹੀਂ ਫਿਲਟਰ ਕਰਦਾ, ਇਸ ਕਰਕੇ ਮੈਂ ਬੋਟਲਸ ਵਾਲਾ ਪਾਣੀ ਲੈ ਲਿਆ। ਤੇ ਇਹਦੇ ਵਿੱਚ ਪਾ ਦਿੱਤੀ ਮੈਂ ਚੁਕੰਦਰ ਅਤੇ ਗਾਜਰਾਂ। ਤੇ ਹੁਣ ਮੈਂ ਇਹਦੇ ਵਿੱਚ ਇਹ ਵਾਲੇ 2 ਵੱਡੇ ਚਮਚ ਪਾ ਲੂੰਗੀ ਆਪਣੇ ਇਹਦੇ ਪੀਲੀ ਸਰ੍ਹੋਂ ਦੇ, ਸੇਤੀ ਸਰ੍ਹੋਂ ਦੇ। ਇਹ ਪਾ ਲਏ ਆਪਾਂ ਦਰਦਰੇ ਕਰਕੇ। ਤੇ ਹੋਰ ਇਹਦੇ ਵਿੱਚ ਪਾ ਲਾਂਗੇ ਆਪਾਂ ਪਿੰਕ ਸਾਲਟ। ਪਿੰਕ ਸਾਲਟ ਜਿਹੜਾ ਇਹ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲਿਓ। ਮੈਂ ਇਹਦੇ ਵਿੱਚ 1.5 ਚਮਚ ਜਿਹੜਾ ਉਹ ਪਿੰਕ ਸਾਲਟ ਦਾ ਪਾ ਦੂੰਗੀ। ਤੇ ਇਹਨੂੰ ਫਿਰ ਤੁਸੀਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਹਿਲਾ ਦਿਓ, ਪਿੰਕ ਸਾਲਟ, ਸੇਤੀ ਸਰ੍ਹੋਂ ਤੇ ਗਾਜਰਾਂ ਤੇ ਬੀਟਰੂਟ ਨੂੰ, ਚੁਕੰਦਰ ਨੂੰ, ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿਓ। ਤੇ ਇਹਨੂੰ ਫਿਰ ਤੁਸੀਂ ਇੱਦਾਂ ਦੀ ਜਗ੍ਹਾ 'ਤੇ ਰੱਖਣਾ ਜਿੱਥੇ ਧੁੱਪ ਹੋਵੇ। ਤੇ ਮੈਂ ਤਾਂ ਹੁਣ ਮੌਸਮ ਦਾ ਵੀ ਨਹੀਂ ਪਤਾ ਵੀ ਬੱਦਲ ਬੁੱਦਲ ਹੋ ਜਾਂਦਾ, ਇਸ ਕਰਕੇ ਬਾਹਰ ਨਹੀਂ ਰੱਖਾਂਗੀ। ਜਿੱਦਾਂ ਮੈਨੂੰ ਉਹਨਾਂ ਨੇ ਦੱਸਿਆ, ਮੈਂ ਤਾਕੀ ਵਿੱਚ ਇਹਨੂੰ ਰੱਖੂੰਗੀ ਜਿੱਥੇ ਧੁੱਪ ਲੱਗਦੀ ਆ ਤੇ ਸੇਕ ਰਹਿੰਦਾ, ਜਿੱਥੇ ਮਤਲਬ ਕਿ ਗਰਮ ਰਵੇ ਉਹ ਵਾਲੀ ਜਗ੍ਹਾ। ਤੇ ਇਹਨੂੰ ਆਪਾਂ ਜੇ ਤੁਸੀਂ ਇਹਨੂੰ ਧੁੱਪੇ ਨਹੀਂ ਰੱਖਣਾ ਚਾਹੁੰਦਾ ਤਾਂ ਇਹਨੂੰ ਤੁਸੀਂ ਮੋਟੇ ਕੱਪੜਿਆਂ ਵਿੱਚ, ਕੰਬਲ ਵਗੈਰਾ ਦੇ ਵਿੱਚ ਲਪੇਟ ਕੇ ਸਟੋਰ ਵਗੈਰਾ ਵਿੱਚ ਵੀ ਰੱਖ ਸਕਦੇ ਆ 3-4 ਦਿਨ ਲਈ। ਤੇ ਉਹਦੇ ਨਾਲ ਵੀ ਇਹ ਵਧੀਆ ਫਰਮੈਂਟ ਹੋ ਜਾਂਦੀ ਆ ਕਾਂਜੀ। ਤੇ ਇਹਦੇ ਉੱਤੇ ਜੀ ਇਹ ਵਾਲਾ ਕੱਪੜਾ ਬੰਨ੍ਹ ਕੇ ਤਾਂ ਮੈਂ ਇਹਨੂੰ ਰੱਖ ਦੂੰਗੀ ਤਾਕੀ ਦੇ ਵਿੱਚ 3-4 ਦਿਨ ਵਾਸਤੇ। ਤੇ 3-4 ਦਿਨ ਦੇ ਵਿੱਚ ਰੋਜ਼ ਤਕਰੀਬਨ ਇਹਨੂੰ ਰੋਜ਼ 2 ਟਾਈਮ ਨਹੀਂ ਤਾਂ ਇੱਕ ਟਾਈਮ ਇਹਨੂੰ ਜ਼ਰੂਰ ਹਿਲਾਓ ਚਮਚ ਦੇ ਨਾਲ, ਤੇ ਫਿਰ ਕੱਪੜਾ ਦੁਬਾਰਾ ਉੱਪਰੋਂ ਬੰਨ੍ਹ ਦਿਓ ਤੇ ਫਿਰ ਇਹਨੂੰ ਉੱਥੇ ਹੀ ਰੱਖ ਦਿਓ। ਇਹਦੇ ਨਾਲ ਇਹ ਵਧੀਆ ਫਰਮੈਂਟ ਹੋਊਗੀ ਤੇ ਬਹੁਤ ਹੀ ਟੇਸਟੀ ਬਣੂਗੀ। ਤੁਸੀਂ ਵੀ ਸਾਰੇ ਜਾਣੇ ਜ਼ਰੂਰ ਯੂਜ਼ ਕਰਕੇ ਦੇਖਿਓ ਆਪਣੇ ਪੇਟ ਦੇ ਰੋਗਾਂ ਦੇ ਵਿੱਚ।